ਮੈਂ ਕਿਸੇ ਰਹਿਬਰ ਪੈਗੰਬਰ ਅਵਤਾਰ ਭਗਵਾਨ ਨੂੰ ਨਹੀਂ ਵਨਿ ਵਿਖਾਉਂਦਾ ਪਰ ਇੱਥੇ ਫਾਸਲਾ ਸਮਝ ਲਿਓ ਗੁਰੂ ਗੋਬਿੰਦ ਸਿੰਘ ਕਿਉਂ ਖੁਦ ਖੁਦਾ ਹੈ ਕਿਉਂ ਰੱਬ ਦੁਨੀਆ ਤੇ ਪ੍ਰਗਟ ਹੈ ਅਵਤਾਰ ਰਹਿਬਰ ਪੈਗੰਬਰ ਵੀ ਬੈਰਾਗ ਦੀ ਘੜੀ ਵਿੱਚ ਰੋਏ ਨੇ ਬਹੁਤ ਸਿਰਮੌਰ ਅਵਤਾਰ ਹੋਏ ਨੇ ਸ਼੍ਰੀ ਰਾਮਚੰਦਰ ਮਹਾਰਾਜ ਮਾਂ ਸੀਤਾ ਵਿਛੜ ਗਈ ਮਨਮਹਿ ਝੂਰੇ ਆ ਰਾਮਚੰਦ ਸੀਤਾ ਲక్ష్మణ ਜੋਗ ਹਣਵੰਤਰ ਆਰਾਧਿਆ ਆਇਆ ਕਰ ਸੰਜੋਗ ਅੱਖਾਂ ਚੋਂ ਮੋਤੀ ਡਿੱਗੇ ਹਨੂਮਾਨ ਜੀ ਨੂੰ ਆਖਿਆ ਮਿਲਾਪ ਕਰਾਓ ਪਰਿਵਾਰ ਦਾ ਦੁੱਖ ਐਸਾ ਪਰ ਆਇਆ ਯਾਦੋ ਕੁਲ ਦਾ ਅੰਤ ਹੋਇਆ ਸ੍ਰੀ ਕ੍ਰਿਸ਼ਨ ਮਹਾਰਾਜ ਜੰਗਲ ਵਿੱਚ ਰੁੱਖ ਦੇ ਹੇਠਾਂ ਬੈਠੇ ਅੱਖਾਂ 'ਚੋਂ ਅਥਰੂ ਵਹਾਉਂਦੇ ਨੇ ਅੱਲਾ ਯਾਰ ਖਾਂ ਕਹਿੰਦਾ ਇਹਨਾਂ ਦੀ ਬਾਤ ਨੂੰ ਅੱਗੇ ਵਧਾਂ ਸਵਾ ਲੱਖ ਪੈਗੰਬਰ ਹੋਇਆ ਇਸਲਾਮ ਵਿੱਚ ਵੱਡੇ ਮਹਾਪੁਰਸ਼ ਯਾਕੂਬ ਹੋਏ ਨੇ ਪੰਜ ਕੁ ਬਰਿਆਂ ਦਾ ਫਰਜ਼ੰਦ ਯੂਸਫ ਵਿਛੜ ਗਿਆ ਮੰਡੀ ਵਿੱਚ ਹੀ ਵਿਕਿਆ ਏ ਮੋਇਆ ਨਹੀਂ ਐ ਤਹਾ ਮਾਰ ਕੇ ਵਿਛੋੜੇ ਤੇ ਯਾਕੂਬ ਰੋ ਉਠਿਆ ਕਹਿੰਦਾ ਹੁਣ ਆ ਉਹ ਗੁਰੂ ਗੋਬਿੰਦ ਸਿੰਘ ਤੇ ਯਾਕੂਬ ਕੋ ਯੂਸਫ ਕੇ ਵਿਛੜਨੇ ਨੇ ਰੁਲਾਇਆ ਸਾਬਰ ਕੋਈ ਕਮ ਐਸਾ ਰਸੂਲੋਂ ਮੇ ਆਇਆ ਕੋਈ ਨਾ ਰੋਇਆ ਆਵੇ ਦੁਨੀਆ ਤੇ ਐਸਾ ਪੈਗੰਬਰ ਨਹੀਂ ਆਇਆ ਜੀਸਸ ਕ੍ਰਾਈਸਟ ਮਾਉਂਟ ਆਫ 올ਿਵਸ ਦੇ ਉਤੇ ਸੂਲੀ ਚੜਨ ਲੱਗਿਆ oh lord please take this cup of pain away from me ਅੱਖਾਂ ਚ ਮੋਤੀ ਡੱਗੇ ਦਰਦ ਦਾ ਪਿਆਲਾ ਰੱਬਾ ਚੱਲਿਆ ਨਹੀਂ ਜਾਂਦਾ ਦੂਰ ਕਰ ਲੈ ਅੱਲਾ ਯਾਰ ਖਾਂ ਕਹਿੰਦੇ ਸਾਰੇ ਭੀੜ ਪਈ ਤੇ ਪੈਗੰਬਰ ਰੋਏ ਨੇ ਕਟਵਾ ਕੇ ਪਿਸਰਚਾਰ ਇੱਕ ਆਂਸੂ ਨਾ ਗिराਇਆ ਗੁਰਤਬਾ ਗੁਰੂ ਗੋਬਿੰਦ ਨੇ ॠਸ਼ੀਆਂ ਕਾ ਬੜਾਇਆ ਇਕਲੌਤਾ ਦੁਨੀਆ ਤੇ ਰੱਬ ਦਾ ਰੂਪ ਗੁਰੂ ਗੋਬਿੰਦ ਸਿੰਘ ਹੋਇਆ ਹੈ ਚਾਰ ਲਾਲ ਸ਼ਹੀਦ ਕਰਵਾ ਕੇ ਇਹਦੀ ਅੱਖ ਰੋਈ ਨਹੀਂ